ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 11 ਸਤੰਬਰ ਹੈ। 11 ਸਤੰਬਰ 1931, 1635 ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਕੀਰਤਪੁਰ ਚਲੇ ਜਾਣ ਮਗਰੋਂ ਸੰਗਤਾਂ ਨੇ ਗੁਰੂ ਦਾ ਚੱਕ ਆਉਣਾ ਤਕਰੀਬਨ ਬੰਦ ਹੀ ਕਰ ਦਿੱਤਾ ਅਤੇ ਇਸ ਕਰਕੇ ਅੰਮ੍ਰਿਤਸਰ ਦਰਬਾਰ ਸਾਹਿਬ ਦਾ ਸਰੋਵਰ, ਸੰਤੋਖਸਰ ਅਤੇ ਸ਼ਹਿਰ ਦੇ ਦੋ ਹੋਰ ਸਰੋਵਰ ਅਤੇ ਤਰਨਤਾਰਨ ਦਾ ਸਰੋਵਰ ਸੀ, ਇਹਨਾਂ ਦੀ ਸੇਵਾ ਸੰਭਾਲ ਬਹੁਤ ਹੀ ਘਟ ਗਈ ਸੀ। ਸਿੱਖ ਮਿਸਲ ਕਾਲ ਅਤੇ ਰਣਜੀਤ ਸਿੰਘ ਕਾਲ ਵੇਲੇ ਵੀ ਤਰਨਤਾਰਨ ਮਹੰਤਾਂ ਦੇ ਕਬਜ਼ੇ ਦੇ ਵਿੱਚ ਸੀ ਅਤੇ ਉਹ ਸਾਰਾ ਚੜਾਵਾ ਹਜ਼ਮ ਕਰ ਜਾਂਦੇ ਅਤੇ ਇੱਥੋਂ ਦਾ ਸਰੋਵਰ ਤਾਂ ਤਕਰੀਬਨ ਨਜ਼ਰਅੰਦਾਜ਼ ਹੀ ਰਿਹਾ। 1921 ਦੇ ਵਿੱਚ ਜਦ ਇਸ ਦਾ ਇੰਤਜ਼ਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ੇ ਦੇ ਵਿੱਚ ਆਇਆ ਤਾਂ ਇਸ ਦੀ ਸੇਵਾ ਸੰਭਾਲ ਵੱਲ ਵੀ ਖਿਆਲ ਗਿਆ, ਪਰ ਅਗਲੇ 10 ਸਾਲ ਤੱਕ ਇਹ ਪ੍ਰੋਜੈਕਟ ਸ਼ੁਰੂ ਨਾ ਕੀਤਾ ਜਾ ਸਕਿਆ। ਅਖੀਰ ਤਰਨਤਾਰਨ ਸਰੋਵਰ ਦੀ ਕਾਰ ਸੇਵਾ 11 ਸਤੰਬਰ 1931 ਦੇ ਦਿਨ ਸ਼ੁਰੂ ਹੋਈ, ਜੋ ਕੁਝ ਹੀ ਦਿਨਾਂ ਦੇ ਵਿੱਚ ਪੂਰੀ ਕਰ ਲਈ ਗਈ। 11 ਸਤੰਬਰ 1988 ਦੇ ਦਿਨ ਪੰਜਾਬ ਪੁਲਿਸ ਨੇ ਰੁਪਿੰਦਰ ਸਿੰਘ ਰੂਪੀ ਪੁੱਤਰ ਜਿੰਦਰ ਸਿੰਘ ਸ਼ੇਰਾ ਵਾਸੀ ਫਗਵਾੜਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। 11 ਸਤੰਬਰ 1991 ਦੇ ਦਿਨ ਪੰਜਾਬ ਪੁਲਿਸ ਨੂੰ ਮੁਖਬਰੀ ਮਿਲੀ ਕਿ ਬੋਲੋਵਾਲੀ ਪਿੰਡ ਦੇ ਵਿੱਚ ਦਸ਼ਮੇਸ਼ ਰੈਜੀਮੈਂਟ ਦੇ ਮੁਖੀ ਸੀਤਲ ਸਿੰਘ ਮੱਤੇਵਾਲ ਅਤੇ ਉਸ ਦੇ ਕੁਝ ਸਾਥੀ ਮੌਜੂਦ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖਾੜਕੂਆਂ ਦੇ ਮੁਤਾਬਕ 12,000 ਪੁਲਿਸ, CRPF ਅਤੇ ਦੂਜੀਆਂ ਫੋਰਸਸ ਦੇ ਫੌਜੀਆਂ ਨੇ ਹਰ ਤਰ੍ਹਾਂ ਦਾ ਅਸਲਾ ਲੈ ਕੇ ਪਿੰਡ ਨੂੰ ਚਾਰੇ ਪਾਸਿਆਂ ਤੋਂ ਘੇਰਾ ਪਾ ਲਿਆ ਅਤੇ ਖਾੜਕੂਆਂ ਨੂੰ ਹਥਿਆਰ ਸੁੱਟਣ ਵਾਸਤੇ ਕਿਹਾ, ਪਰ ਜਦ ਉਹਨਾਂ ਨੇ ਨਾ ਕਰ ਦਿੱਤੀ ਤਾਂ ਪੁਲਿਸ ਨੇ ਉਹਨਾਂ ਤੇ ਗੋਲੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ। ਖਾੜਕੂਆਂ ਨੇ ਵੀ ਇਸ ਦਾ ਬਰਾਬਰ ਜਵਾਬ ਦਿੱਤਾ। ਇਹ ਜੰਗ 48 ਘੰਟਿਆਂ ਤੋਂ ਵੱਧ ਚੱਲੀ ਸੀ। ਇਸੇ ਦੌਰਾਨ ਪੁਲਿਸ ਅਤੇ ਦੂਜੀਆਂ ਫੋਰਸਸ ਨੇ ਮੋਰਟਾਰ ਗੋਲੇ ਅਤੇ ਬੰਬ ਵੀ ਦਾਗੇ ਸਨ ਅਤੇ ਪੁਲਿਸ ਵਾਲੇ ਬੁਲਟ ਪ੍ਰੂਫ ਟਰੈਕਟਰਾਂ ਦੇ ਰਾਹੀਂ ਅੱਗੇ ਵਧਣ ਦੀ ਕੋਸ਼ਿਸ਼ ਵੀ ਕਰਦੇ ਰਹੇ। ਇਸ ਲੜਾਈ ਦੇ ਵਿੱਚ ਬਹੁਤ ਸਾਰੇ ਸਿਪਾਹੀ ਅਤੇ ਦੂਜੀਆਂ ਫੋਰਸਸ ਦੇ ਜਵਾਨ ਮਾਰੇ ਗਏ। ਦੂਜੇ ਪਾਸੇ ਜਦ ਖਾੜਕੂਆਂ ਦਾ ਅਸਲਾ ਮੁੱਕ ਗਿਆ ਤਾਂ ਉਹ ਜੋ ਸਿਰਫ 5 ਸਨ, ਉਹ ਵੀ ਸ਼ਹੀਦ ਹੋ ਗਏ। ਇਹ ਸਨ ਸੀਤਲ ਸਿੰਘ ਮੱਤੇਵਾਲ, ਤਰਸੇਮ ਸਿੰਘ, ਗੁਰਦਿਆਲ ਸਿੰਘ, ਗੁਰਮੁਖ ਸਿੰਘ ਅਤੇ ਗੁਰਨਾਮ ਸਿੰਘ। ਇਹ ਸ਼ਹੀਦੀਆਂ 12 ਸਤੰਬਰ ਨੂੰ ਹੋਈਆਂ। 11 ਸਤੰਬਰ 1991 ਦੇ ਦਿਨ ਪੰਜਾਬ ਪੁਲਿਸ ਨੇ ਹਰਜੀਤ ਸਿੰਘ ਪੁੱਤਰ ਪੂਰਨ ਸਿੰਘ ਵਾਸੀ ਵਲਟੋਹਾ ਜ਼ਿਲ੍ਹਾ ਤਰਨਤਾਰਨ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਪੰਜਾਬ ਪੁਲਿਸ ਨੇ ਪਰਮਜੀਤ ਸਿੰਘ ਪੰਮਾ ਵਾਸੀ ਅਟਲ ਨਗਰ ਬਸਤੀ ਜੋਧੇਵਾਲ ਜ਼ਿਲ੍ਹਾ ਲੁਧਿਆਣਾ ਨੂੰ ਅਤੇ ਕੁਲਦੀਪ ਸਿੰਘ ਬਿੱਟੂ ਬੱਬਰ ਵਾਸੀ ਢੰਡਿਆਲਾ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। 11 ਸਤੰਬਰ 1992 ਦਿਨ ਪੰਜਾਬ ਪੁਲਿਸ ਨੇ ਨਿਸ਼ਾਨ ਸਿੰਘ ਬੱਬਰ ਵਾਸੀ ਰਸੀਕੇ ਕਲਾਂ, ਮਨਜੀਤ ਸਿੰਘ ਵਾਸੀ ਰਾਮਨਗਰ, ਸਵਰਨ ਸਿੰਘ ਜਵੰਦਾ ਮਸਤੂਆਣਾ, ਰੇਸ਼ਮ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਡੇਰੀਵਾਲ ਅਤੇ ਜਸਵੰਤ ਸਿੰਘ ਉਰਫ ਜੱਸਾ ਪੁੱਤਰ ਨਿਰਮਲ ਸਿੰਘ ਵਾਸੀ ਡੇਰੀਵਾਲ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।